ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਕਾਰਜ ਵਿੱਢਿਆ ਹੋਇਆ ਸੀ। ਉਸ ਕਾਰਜ ਦੇ ਤਹਿਤ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦੇ ਹਾਲਾਤ ਨੂੰ ਮੱਦੇਨਜ਼ਰ 'ਚ ਰੱਖਦੇ ਹੋਏ ਆਪਾਂ ਆਪਣੇ ਵੱਲੋਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਸੀ ਮਦਦ ਕਰਨ ਦੀ, ਉਹ ਕੀਤੀ ਆ। ਪਿਛਲੇ ਦਿਨੀ ਆਪਾਂ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਸਕੂਲਾਂ 'ਚ ਗਏ ਆ। ਉੱਥੋਂ ਦੇ ਹਾਲਾਤਾਂ ਤੋਂ ਜਾਣੂ ਹੁੰਦੇ ਹੋਏ ਉੱਥੇ ਜਿਹੜੇ ਉਹਨਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਰਹੇ ਸੀ, ਉਹਨਾਂ ਦੇ ਲਈ ਆਪਾਂ ਬੈਗਾਂ ਦਾ, ਕਿਤਾਬਾਂ ਤੇ ਕਾਪੀਆਂ ਦਾ ਇੰਤਜ਼ਾਮ ਕਰਨ ਦਾ ਯਤਨ ਕੀਤਾ ਸੀ। ਉਸ ਤੋਂ ਬਾਅਦ ਆਪਾਂ ਇਹ ਗੱਲ ਤੈਅ ਕੀਤੀ ਹੋਈ ਸੀ ਕਿ ਆਪਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਜਾਵਾਂਗੇ ਤੇ ਉੱਥੋਂ ਦੇ ਸਕੂਲਾਂ ਦੇ ਹਾਲਾਤ ਤੋਂ ਜਾਣੂ ਹੋਵਾਂਗੇ ਤੇ ਉੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਲਈ ਵੀ ਕੁਝ ਮਦਦ ਦੇਣ ਦਾ ਯਤਨ ਕਰਾਂਗੇ। ਤੇ ਆਪਾਂ ਪਿਛਲੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਦਰਾਂਗਲਾ ਦੇ ਸਕੂਲਾਂ ਦੇ ਵਿੱਚ ਗਏ ਹਾਂ। ਉੱਥੇ ਦੇਖਿਆ ਕਿ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਹੜ੍ਹ ਨੇ ਉਹਨਾਂ ਨੇ ਤਬਾਹੀ ਮਚਾਈ ਆ। ਬਹੁਤ ਸਾਰੇ ਸਕੂਲਾਂ ਦੇ ਕੰਪਿਊਟਰ ਲੈਬਾਂ ਖਰਾਬ ਹੋ ਗਈਆਂ, ਬਿਲਡਿੰਗਾਂ ਖਰਾਬ ਹੋ ਗਈਆਂ ਔਰ ਪਾਣੀ ਦਾ ਪੱਧਰ ਇੱਥੋਂ ਤੱਕ ਸੀ ਕਿ ਬੰਦਾ ਉਹਦੇ ਵਿੱਚ ਆਰਾਮ ਨਾਲ ਡੁੱਬ ਸਕਦਾ ਸੀ, ਜਾਣੀ 8-8 7-7 ਫੁੱਟ ਪਾਣੀ ਉਹਨਾਂ ਸਕੂਲਾਂ ਦੇ ਵਿੱਚ ਭਰਿਆ ਰਿਹਾ, ਜਿਹਦੇ ਨਿਸ਼ਾਨ ਜਿਹੜੇ ਆ ਉਹ ਅੱਜ ਵੀ ਵੇਖਣ ਨੂੰ ਮਿਲਦੇ ਆ। ਤੇ ਕੁਝ ਤਸਵੀਰਾਂ ਦੇ ਰਾਹੀਂ, ਵੀਡੀਓ ਦੇ ਰਾਹੀਂ ਤੁਹਾਨੂੰ ਉਹ ਨਿਸ਼ਾਨ ਜਿਹੜੇ ਆ ਉਹ ਵਿਖਾਉਣ ਦਾ ਯਤਨ ਕਰਾਂਗੇ। ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਆਪਾਂ ਬੱਚਿਆਂ ਦੇ ਲਈ ਕੁਝ ਉਪਰਾਲੇ ਕੀਤੇ ਨੇ, ਕਿਤਾਬਾਂ, ਕਾਪੀਆਂ, ਬੈਗ ਵੰਡਣ ਦਾ ਯਤਨ ਕੀਤਾ, ਮਦਦ ਕੀਤੀ ਹੈ ਤਾਂ ਕਿ ਬੱਚਿਆਂ ਦਾ ਜਿਹੜਾ ਇਹ ਪੜ੍ਹਾਈ ਦਾ ਸੈਸ਼ਨ ਹੈ ਇਸ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਰਪੂਰਤੀ ਕੀਤੀ ਜਾਵੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਸਕੂਲਾਂ ਦੇ ਕੁਝ ਹਾਲਾਤ।
ਆਹ ਸਾਰਾ ਹੀ
ਤਰ੍ਹਾਂ ਹੋਇਆ ਪੂਰੇ ਕਮਰੇ ਦੀ ਵੀਡੀਓ ਵੀ ਲੈ ਲਈ।
ਦੇਖਣ ਵਾਲੀ ਇੱਥੇ ਜਦੋਂ ਬੱਚੇ ਖਿੜਕੀਆਂ ਤੋਂ ਦੇਖੀ, ਖਿੜਕੀਆਂ ਤੋਂ ਪਤਾ ਲੱਗਦਾ।
ਬਲੈਕ ਬੋਰਡ
ਉਹ ਦਿਖਾ ਵੀ ਇੱਥੋਂ ਤੱਕ ਪਾਣੀ, ਇੱਥੋਂ ਤੱਕ ਵਗਿਆ ਪਾਣੀ। ਆ ਬਲੈਕ ਬੋਰਡ ਦਾ ਰੰਗ ਤੇ ਇਹਦੇ ਰੰਗ ਦਾ ਕਿੰਨਾ ਫਰਕ ਪੈ ਗਿਆ। ਧਾਰੀ ਬਣ ਗਈ ਉਹ ਪੂਰੀ।
ਅਸੀਂ ਪੂਰਾ ਡੁੱਬ ਸਕਦੇ ਹਾਂ।
ਹਾਂ, ਤੁਸੀਂ ਡੁੱਬ ਸਕਦੇ ਹੋ।
ਇਦਾਂ ਸਾਰਾ
ਸੁਕਾ ਕੇ ਨਾ ਇਹਨੂੰ ਬੰਨ ਕੇ ਜ਼ਰੂਰ ਰੱਖ ਲਓ।
ਨਹੀਂ ਸਰ, ਉਹ
ਇਹ ਮੈਂ ਤੁਹਾਨੂੰ ਸਲਾਹ ਦੇ ਵੀ ਇਹਨੂੰ ਸਾੜ ਦੋ, ਸਾੜ।
ਫਿਰ ਇਦਾਂ ਨਹੀਂ ਕਰਨਾ।
ਅਸੀਂ ਕੋਈ ਨਹੀਂ ਸਾੜਦੇ।
ਉਹਦਾ ਨਵਾਂ ਰਜਿਸਟਰ ਜਿਹੜਾ ਲਾਉਣਾ ਨਾ, ਉਹ ਤੇ ਦੇਖ ਲੈਣਾ ਕਿ ਇੰਨੇ ਤੋਂ ਇੰਨੇ ਤੱਕ ਰਿਕਾਰਡ ਜਿਹੜਾ ਪਾਣੀ ਨਾਲ, ਹੜ੍ਹ ਦੇ ਨਾਲ ਪ੍ਰਭਾਵਿਤ ਹੋ
ਉਹ ਦੇਖੋ ਸਰ, ਉਹ ਹਜੇ ਤੱਕ ਉਹ ਪਿਛਲੇ ਸਾਲਾਂ ਦੇ ਰਜਿਸਟਰ ਇਹ ਦੇਖੋ।
ਉਹ ਕਿੱਦਾਂ ਉਹ ਨਾਲ
ਹੁਣ ਕੀ ਕਰੀਏ ਅਸੀਂ ਫਿਰ ਇਹਨੂੰ?
ਆ ਨਾ ਇੱਥੋਂ ਤੱਕ ਪਾਣੀ
ਹਾਂ, ਜਿਹੜਾ ਥੱਲੇ ਮਾੜਾ ਜਿਹਾ ਵੀ ਐਂ ਕਰਨਾ ਪਿਆ ਇਹਨਾਂ ਨੂੰ।
ਕਣਕ ਜਿਹੜੇ ਆ ਸੁੱਕੀ ਵੀ।
ਡਰਮ ਨਿਕਲਿਆ ਉੱਪਰਲੇ ਪਾਸੇ ਕੱਟ ਕੇ ਜਾਲੀ ਤੋਂ ਪਤਾ ਲੱਗਾ ਵੱਖਰਾ ਨਿਸ਼ਾਨ।
ਹਾਂ, ਇਹਦਾ ਰੰਗ ਵੱਖਰਾ ਹੋ ਗਿਆ ਨਾ।
ਨਹੀਂ ਪ੍ਰਧਾਨ ਜੀ, ਆ ਵੇਖੋ, ਆਹ ਰੰਗ ਦਾ ਹੀ ਫਰਕ ਪੈ ਗਿਆ ਨਾ।
ਹਾਂ ਹਾਂ, ਪੈ ਗਿਆ ਫਰਕ।
ਸਾਰੇ ਟੇਬਲ ਜਿਹੜੇ ਆ ਖੁੱਲ ਗਏ ਦੇ ਆ, ਕੁਰਸੀਆਂ ਸਾਰੀ ਖਰਾਬ ਹੋ ਗਈਆਂ, ਕੰਪਿਊਟਰ ਦਾ ਰਿਕਾਰਡ ਨਹੀਂ ਹੈਗਾ। ਵਾਇਰਿੰਗ ਅਸੀਂ ਖੁਲਵਾਈ ਦੀ ਹੈਗੀ ਹੈ, ਪਰ ਅਜੇ ਤੱਕ ਇਹ ਸੁੱਕਦੀ ਨਹੀਂ ਪਈ ਹੈਗੀ, ਕਿਉਂਕਿ ਇੱਥੇ ਧੁੱਪ ਹੀ ਨਹੀਂ ਲੱਗਦੀ ਇਸ ਸਾਈਡ। ਉਹ ਵੀ ਵਿਚਾਰਾ ਬੰਦ ਨਹੀਂ ਕਰਨ ਆਉਂਦਾ, ਕਹਿੰਦਾ ਮੈਡਮ।
ਮੈਂ ਮੀਨਾਕਸ਼ੀ, ਸਰਕਾਰੀ ਪ੍ਰਾਇਮਰੀ ਸਕੂਲ ਦੋਰਾਂਗਲਾ ਦੀ ਬਤੌਰ ਅੱਜ incharge, School Federation of India Government Union ਵਿਗਿਆਨਕ Punjab Subordinate Services Federation ਵਿਗਿਆਨਕ Punjab ਵੱਲੋਂ ਜੋ ਹੜ੍ਹ ਪੀੜਤ ਦੇ ਨਾਲ ਸਾਡੇ ਸਕੂਲ ਵਿੱਚ ਬਹੁਤ ਨੁਕਸਾਨ ਹੋਇਆ ਤੇ ਅੱਜ ਸਾਡੇ ਸਕੂਲ ਨੂੰ ਬੈਗ, ਸਟੇਸ਼ਨਰੀ ਦੇ ਰਹੇ ਨੇ। ਅਸੀਂ ਉਹਨਾਂ ਦਾ ਸਾਰਾ ਸਟਾਫ ਦਿਲੋਂ ਧੰਨਵਾਦ ਕਰਦੇ ਹਾਂ।
Napri Balli, State President, Government Teacher Union ਵਿਗਿਆਨਕ ਅਤੇ ਸੀਨੀਅਰ ਮੀਤ ਪ੍ਰਧਾਨ, Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ। ਅੱਜ ਜਿਹੜਾ ਅਸੀਂ ਇਹ ਸਕੂਲ ਸਰਕਾਰੀ ਮਿਡਲ ਸਕੂਲ ਦਰਾਂਗਲਾ ਵਿੱਚ ਆਏ ਹਾਂ, ਇਹ ਸਕੂਲ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਵਿੱਚ ਹੈ। ਆਪਾਂ ਸਾਥੀਓ ਅੱਗੇ ਦੇਖ ਕੇ ਆਏ ਹਾਂ ਕਮਰਿਆਂ 'ਚ ਕਿੰਨਾ ਕਿੰਨਾ ਪਾਣੀ ਸੀ, ਸਾਹਮਣੇ ਕੰਪਿਊਟਰ ਰੂਮ ਪੂਰਾ ਤਬਾਹ ਹੋਇਆ। ਅਸੀਂ School Teacher Federation of India ਤੇ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਵੱਲੋਂ ਇਹ ਫੈਸਲਾ ਕੀਤਾ ਸੀ ਕਿ ਜਿੱਥੇ ਜਿੱਥੇ ਹੜ੍ਹ ਆਏ ਨੇ, ਆਪਣੀਆਂ ਜਥੇਬੰਦੀਆਂ ਵੱਲੋਂ ਉੱਥੇ ਮਦਦ ਕਰਨੀ ਆ ਬੱਚਿਆਂ ਦੀ। ਇਸ ਕਰਕੇ ਉਸ ਕੜੀ ਦੇ ਵਿੱਚ ਅੱਜ ਆਪਾਂ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਸਟੇਸ਼ਨਰੀ ਕਿੱਟ ਵੰਡਣ ਆਏ ਹਾਂ, ਤਾਂ ਜਿਹਦੇ ਵਿੱਚ ਸਕੂਲ ਬੈਗ ਨੇ, ਕਿਤਾਬਾਂ ਨੇ, ਪੈਨਸਲਾਂ ਨੇ ਅਤੇ ਸਕੂਲ ਨੂੰ ਹੋਰ ਵੀ ਜੇ ਕਿਸੇ ਦੇ ਨਾਲ ਲੋੜ ਹੋਵੇ ਤਾਂ ਜਥੇਬੰਦੀ ਇਹਨਾਂ ਨਾਲ ਹਮੇਸ਼ਾ ਖੜੀ ਹੈ।
ਹਾਂਜੀ।
ਦੇਖ ਲੈ ਇੱਕ ਮੁੰਡਾ ਉਹ ਕੈਮਰੇ ਬਣਾ ਲਾ ਰਹੇ।
ਚਲੇ ਗਏ, ਗਿਣੀ ਗਿਣੀ ਚੱਲਿਓ ਹੁਣ ਆਪਦੇ।
ਇੱਥੋਂ ਹੀ ਗਣੀ 15 ਤੋਂ ਅੱਗੇ।
ਜੀ, ਮੈਂ ਰਮਨਦੀਪ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਚਿੱਟੀ, ਬਲਾਕ ਦੋਰੰਗਲਾ। ਆਪਾਂ ਸਾਡੇ ਸਕੂਲ ਵਿੱਚ Punjab Subordinate Services Federation ਵਿਗਿਆਨਕ ਨੇ ਬੱਚਿਆਂ ਨੂੰ ਬੈਗ ਅਤੇ ਕਾਪੀਆਂ ਜਿਹੜੀਆਂ ਤਕਸੀਮ ਕੀਤੀਆਂ ਹੈਗੀਆਂ। ਆਪਾਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਦੀਪ ਸਿੰਘ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਜੋਗਰ, ਬਲਾਕ ਦੋਰੰਗਲਾ। ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਪਿਛਲੇ ਦਿਨੀ ਹੜ੍ਹਾਂ ਨੇ ਬਹੁਤ ਜ਼ਿਆਦਾ ਪੰਜਾਬ 'ਚ ਤਬਾਹੀ ਮਚਾਈ ਹੈ, ਜਿਨ੍ਹਾਂ ਵਿੱਚ ਸਾਡੇ ਪ੍ਰਾਇਮਰੀ ਸਕੂਲ, ਸਰਕਾਰੀ ਸੈਕੰਡਰੀ ਸਕੂਲ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ। ਉਹਨਾਂ ਸਾਰਿਆਂ ਨੂੰ, ਬੱਚਿਆਂ ਨੂੰ ਮੁੜ ਲੀਹਾਂ 'ਤੇ ਲਿਆਉਣ ਲਈ ਸਾਡੀ School Teacher Federation of India, Punjab Subordinate Service Federation ਵਿਗਿਆਨਿਕ Punjab ਦੀ ਸਮੁੱਚੀ ਟੀਮ ਨੇ ਇਹ ਨਿਰਣਾ ਲਿਆ, ਫੈਸਲਾ ਕੀਤਾ ਕਿ ਆਪਾਂ ਇਹਨਾਂ ਸਾਰੇ ਸਕੂਲਾਂ ਨੂੰ ਮੁੜ ਲੀਹਾਂ 'ਤੇ ਲਿਆਉਣ ਵਾਸਤੇ ਰਲ ਮਿਲ ਕੇ ਬੱਚਿਆਂ ਦੀ ਸਹਾਇਤਾ ਕਰਨੀ। ਉਹਨਾਂ ਵਾਸਤੇ ਉਹਨਾਂ ਨੂੰ ਲੋੜੀਂਦਾ ਸਮਾਨ, ਕਾਪੀਆਂ, ਪੈਨਸਲਾਂ, ਹੋਰ ਸਟੇਸ਼ਨਰੀ, ਬੈਗ, ਜੋ ਵੀ ਉਹਨਾਂ ਨੂੰ ਲੋੜੀਂਦਾ ਸਮਾਨ ਸੀਗਾ ਉਹ ਪਹੁੰਚਾਉਣਾ ਕਰੀਏ, ਤਾਂ ਜੋ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਪੜ੍ਹਾਈ ਦਾ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਸਮੁੱਚੇ staff the, Punjab Teacher Federation of India, Punjab Subordinate Service Federation ਵਿਗਿਆਨਿਕ Punjab ਦਾ।
ਭਲੀ ਭਾਂਤ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਪਿਛਲੇ ਦਿਨੀ ਹੜ੍ਹ ਆਏ ਆ ਤੇ ਸਭ ਤੋਂ ਜ਼ਿਆਦਾ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਵਾ ਉਹ ਹੜ੍ਹ ਦੀ ਪ੍ਰਭਾਵਿਤ ਹੋਇਆ, ਅਫੈਕਟਡ ਹੋਇਆ, ਜਿਹਦੇ 'ਚ ਲਗਭਗ 374 ਪਿੰਡ ਜਿਹੜੇ ਆ ਸਾਰੇ ਹੀ ਹੜ੍ਹ ਦੀ ਲਪੇਟ 'ਚ ਜਿਹੜੇ ਅੱਗੇ ਸੀ। ਉਹ ਪਾਣੀ ਹੜ੍ਹਾਂ ਦਾ ਆਉਣ ਦੇ ਕਾਰਨ ਜਿੱਥੇ ਫਸਲਾਂ ਦਾ ਤਬਾਹੀ ਹੋਈ ਆ, ਉੱਥੇ ਨਾਲ ਦੀ ਨਾਲ ਸਾਡੇ ਸਕੂਲੀ ਢਾਂਚਾ ਵੀ ਜਿਹੜਾ ਖਰਾਬ ਹੋਇਆ। ਬੱਚਿਆਂ ਦੇ ਬੈਗ, ਬੱਚਿਆਂ ਦੀਆਂ ਕਿਤਾਬਾਂ ਜਿਹੜੀਆਂ ਸਾਰੀਆਂ ਜਿਹੜੀਆਂ ਖਰਾਬ ਹੋ ਗਈਆਂ, ਜਿਹਦੇ ਨਾਲ ਹੀ ਅਸੀਂ ਫੈਸਲਾ ਕੀਤਾ ਰਲ ਕੇ ਸਾਰਿਆਂ ਹੀ ਕਿ ਜਿਹੜੀ ਆ ਬੱਚਿਆਂ ਨੂੰ ਜਿਹੜੀ ਆ, ਕਿਉਂਕਿ ਅਸੀਂ ਅਧਿਆਪਕ ਹਾਂ ਅਤੇ ਅਧਿਆਪਕ ਦਾ ਇੱਕ ਫਰਜ਼ ਬਣਦਾ ਹੈ ਕਿ ਜਿਹੜੀ ਐਜੂਕੇਸ਼ਨ ਨੂੰ ਲੀਹਾਂ 'ਤੇ ਕਿਵੇਂ ਲਿਆਉਣਾ। ਅਤੇ ਅਸੀਂ ਇੱਕ ਫੈਸਲਾ ਕੀਤਾ ਸੀਗਾ ਕਿ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਹੜ੍ਹ ਪ੍ਰਭਾਵਿਤ ਜਿਹੜੇ ਜਿੱਦਾਂ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਬੱਚਿਆਂ ਨੂੰ ਸਟੇਸ਼ਨਰੀ ਜਿਹੜੀ ਖਰਾਬ ਹੋ ਗਈ ਜਿਨ੍ਹਾਂ ਦੀ, ਅਤੇ ਉਹਨਾਂ ਨੂੰ ਸਟੇਸ਼ਨਰੀ ਮੁਹੱਈਆ ਕਰਵਾਈ ਜਾਵੇ।
ਇਸੇ ਨਾਲ ਹੀ School Teacher Federation of India ਦੇ ਆਲ ਇੰਡੀਆ ਦੇ ਕੌਮੀ ਪ੍ਰਧਾਨ ਜਿਹੜੇ ਸਾਡੇ CN ਭਾਰਤੀ, ਉਹਨਾਂ ਦਾ ਬਹੁਤ ਵਿਸ਼ੇਸ਼ ਯੋਗਦਾਨ ਰਿਹਾ। ਉਸ ਦੇ ਨਾਲ ਨਾਲ ਪੰਜਾਬ ਸਬਾਰਡੀਨੇਟ ਫੈਡਰੇਸ਼ਨ ਵਿਗਿਆਨਿਕ ਦਾ ਬਹੁਤ ਵੱਡਾ ਯੋਗਦਾਨ ਰਿਹਾ ਕਿ ਜਿਨ੍ਹਾਂ ਨੇ ਇਹ ਸਾਰਾ ਹੀ ਉਪਰਾਲਾ ਕਰਕੇ ਤੇ ਅੱਜ ਦੀ ਜਿਹੜੀ ਫੇਸ 2 ਦੇ ਵਿੱਚ, ਫੇਸ 1 ਦੇ ਵਿੱਚ ਜਿੱਦਾਂ ਸਾਥੀਆਂ ਨੇ ਦੱਸਿਆ ਕਿ ਫਾਜ਼ਿਲਕਾ ਸਾਰੀ ਸਟੇਸ਼ਨਰੀ ਵੰਡੀ, ਫੇਸ 2 ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੇ ਦਰੰਗਲਾ ਬਲਾਕ ਨੂੰ ਅਸੀਂ ਕਵਰ ਕੀਤਾ ਤੇ ਇਹਦੇ 'ਚ ਅੱਜ 500 ਕਿੱਟ ਜਿਹੜੀ ਮੁਹੱਈਆ ਵੱਖ-ਵੱਖ ਸਕੂਲਾਂ 'ਚ ਅਸੀਂ ਜਿਹੜੀ ਆ ਡਿਸਟਰੀਬਿਊਟ ਕੀਤੀ ਹੈ, ਵੰਡੀ ਆ। ਇਹਦੇ ਨਾਲ ਹੀ ਅਗਲੇ ਫੇਜ਼ 'ਚ ਸਾਡਾ ਯਤਨ ਹੋਏਗਾ ਕਿ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜਾ ਬਲਾਕ ਜਿਹੜਾ ਸਕੂਲ ਰਹਿ ਗਏ ਆ, ਅਸੀਂ ਉਹਨਾਂ ਨੂੰ ਵੀ ਕਵਰ ਕਰਨ ਦਾ ਯਤਨ ਕਰਾਂਗੇ।
ਯੋਗ ਸਾਥੀਓ, ਮੈਂ Navpreet Balli, State President, Government Teacher Union ਵਿਗਿਆਨਕ। ਅੱਜ ਆਪਾਂ ਫੈਡਰੇਸ਼ਨ ਵਿਗਿਆਨਕ ਤੇ STFI ਵੱਲੋਂ ਦੂਜੇ ਫੇਜ਼ ਦੇ ਵਿੱਚ ਜਿਹੜੀ 500 ਦੀ ਕਿੱਟ ਹੈ, ਉਹ ਗੁਰਦਾਸਪੁਰ ਦੇ ਦਰਾਂਗਲਾ ਬਲਾਕ ਵਿੱਚ ਬੱਚਿਆਂ ਨੂੰ ਮੁਹੱਈਆ ਕਰਵਾਈ ਹੈ। ਜਿਵੇਂ ਕਿ ਸਾਥੀਓ, ਆਪਾਂ ਸਭ ਜਾਣਦੇ ਹਾਂ, ਪਿਛਲੇ ਦਿਨਾਂ ਵਿੱਚ ਪੰਜਾਬ ਵਿੱਚ ਬੜੀ ਹੜ੍ਹਾਂ ਦੀ ਮਾਰ ਰਹੀ ਹੈ ਔਰ ਸਾਡੀ ਫੈਡਰੇਸ਼ਨ ਔਰ STFI ਨੇ ਮਿਲ ਕੇ ਉਪਰਾਲਾ ਕੀਤਾ ਸੀ। ਕੁੱਲ 8 ਲੱਖ ਰੁਪਏ ਦੀ ਅਸੀਂ ਸਟੇਸ਼ਨਰੀ ਦਾ ਕੀਤਾ ਸੀ ਐਲਾਨ ਵੀ ਅਸੀਂ ਬੱਚਿਆਂ ਦੇ ਵਿੱਚ ਇਹ ਸਟੇਸ਼ਨਰੀ ਵੰਡਾਂਗੇ। ਪਹਿਲਾਂ ਇੱਕ ਦਿਨ ਅਸੀਂ ਫਾਜ਼ਿਲਕਾ ਦੇ ਵਿੱਚ ਇਹ ਸਟੇਸ਼ਨਰੀ ਵੰਡੀ ਹੈ। ਅੱਜ ਦੂਸਰੇ ਫੇਜ਼ ਦੇ ਵਿੱਚ ਜਿਹੜੀ ਗੁਰਦਾਸਪੁਰ ਦਾ ਦਰਾਂਗਲਾ ਬਲਾਕ ਕਵਰ ਕੀਤਾ। ਇਸ ਤੋਂ ਅਗਲੇ ਦਿਨ 500 ਦੀ ਸਟੇਸ਼ਨਰੀ, ਫਿਰ 500 ਕਿੱਟ ਸਟੇਸ਼ਨਰੀ ਵਜੋਂ, ਜਿਹਦੇ ਵਿੱਚ ਕਾਪੀਆਂ, ਪੈਨਸਲਾਂ, ਕਿਤਾਬਾਂ, ਬੈਗ ਨੇ, ਇਹ ਫਿਰ ਗੁਰਦਾਸਪੁਰ ਦੇ ਇੱਕ ਬਲਾਕ ਦੇ ਵਿੱਚ ਜਿੱਥੇ ਵੀ ਸਾਥ ਲੱਗੇਗਾ ਸਾਥੀਆਂ ਨੂੰ, ਗੁਰਦਾਸਪੁਰ ਵਾਲਿਆਂ ਨੂੰ, ਉਹਨਾਂ ਨੂੰ ਅਸੀਂ ਇਹ ਕਿੱਟ ਮੁਹੱਈਆ ਕਰਾਂਗੇ ਤੇ ਉਹਨਾਂ ਬੱਚਿਆਂ ਤੱਕ ਇਹ ਕਿੱਟ ਪੁੱਜਦੀ ਕਰਾਂਗੇ। ਆਪਣੇ ਜਿੰਨੇ ਵੀ ਸਾਥੀ ਨੇ ਗੁਰਦਾਸਪੁਰ ਦੀ ਟੀਮ ਵਾਲੇ, ਗਵਰਨਮੈਂਟ ਟੀਚਰ ਵਿਗਿਆਨਕ ਜ਼ਿਲ੍ਹਾ ਗੁਰਦਾਸਪੁਰ ਦਾ, ਉਹਨਾਂ ਦਾ ਧੰਨਵਾਦ ਕਰਦਾ। ਤੇ ਅਗਲੀ ਗੱਲ, ਜਿਹੜੇ ਸਾਡੇ ਨਾਲ ਫੈਡਰੇਸ਼ਨ 'ਚ ਜਿੰਨੀਆਂ ਵੀ ਅਫੀਲੀਏਟਡ ਜਥੇਬੰਦੀਆਂ ਨੇ, ਜਿਵੇਂ ਹੈਲਥ EMPLOYEE union, paramedical ਤਾਲਮੇਲ ਕਮੇਟੀ, ਸਮੁੱਚੀ ਫੈਡਰੇਸ਼ਨ ਦੇ ਸਾਥੀਆਂ ਨੇ ਜਿਨ੍ਹਾਂ ਨੇ ਔਰ STFI ਸਮੁੱਚੇ ਭਾਰਤ ਵਿੱਚੋਂ ਕਾਮਰੇਡ CN ਭਾਰਤੀ ਜੀ, ਜਿਨ੍ਹਾਂ ਦੇ ਵਿਸ਼ੇਸ਼ ਯਤਨਾਂ ਸਦਕਾ ਇਹ ਸਟੇਸ਼ਨਰੀ ਕਿੱਟ ਬੱਚਿਆਂ ਨੂੰ ਮੁਹੱਈਆ ਕਰਵਾਈ ਗਈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ੁਕਰੀਆ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਜਿਵੇਂ ਕਿ ਆਪਣਾ ਤੈਅ ਕੀਤਾ ਹੋਇਆ ਪ੍ਰੋਗਰਾਮ ਸੀਗਾ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੜ੍ਹਾਂ ਦੇ ਦੌਰਾਨ ਸਮੱਸਿਆਵਾਂ ਆਈਆਂ ਨੇ, ਉਹਨਾਂ ਸਕੂਲਾਂ ਦੇ ਬੱਚਿਆਂ ਵਾਸਤੇ ਆਪਾਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਤੇ ਨਾਲ ਹੀ School Teacher Federation of India ਦੇ ਵੱਲੋਂ ਸਾਂਝੇ ਰੂਪ ਦੇ ਵਿੱਚ ਇੱਕ ਉਪਰਾਲਾ ਕੀਤਾ ਸੀ ਵੀ ਸਕੂਲ ਦੇ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਸਟੇਸ਼ਨਰੀ ਤੇ ਨਾਲ ਹੀ ਬੈਗ ਜਿਹੜੇ ਆ ਉਹ ਆਪਾਂ ਮਦਦ ਦੇ ਲਈ ਦੇਵਾਂਗੇ। ਤੇ ਅੱਜ ਇਸ ਮਦਦ ਦਾ ਦੂਜਾ ਦਿਨ ਸੀ ਆਪਣਾ ਤੇ ਇਸ ਦੂਜੇ ਦਿਨ ਦੇ ਵਿੱਚ ਆਪਾਂ ਗੁਰਦਾਸਪੁਰ ਜ਼ਿਲ੍ਹੇ ਦਾ ਦਰਾਂਗਲਾ ਜਿਹੜਾ ਬਲਾਕ ਆ, ਉਹਦੇ ਵੱਖ-ਵੱਖ ਸਕੂਲਾਂ ਦੇ ਵਿੱਚ ਗਏ ਆ ਤੇ ਉੱਥੋਂ ਦੇ ਜਿਹੜੇ ਹਾਲਾਤ ਆ ਉਹ ਵੇਖੇ ਆ। ਹਾਲਾਤ ਜਿਹੜੇ ਆ ਬੜੇ, ਸਕੂਲਾਂ ਦੀਆਂ ਜਿਹੜੀ ਸਥਿਤੀ ਆ ਉਹ ਬੜੀ ਤਰਸਯੋਗ ਬਣੀ ਹੋਈ ਆ।
ਇਸੇ ਕਰਕੇ ਮਤਲਬ ਸਾਥੀਆਂ ਦਾ ਇਹ ਉਪਰਾਲਾ ਸੀ ਵੀ ਆਪਾਂ ਉਹਨਾਂ ਉਹਨਾਂ ਸਕੂਲਾਂ ਦੇ ਵਿੱਚ ਜਾਈਏ ਜਿੱਥੇ ਜ਼ਿਆਦਾ ਨੁਕਸਾਨ ਹੋਇਆ। ਤੇ ਇਸ ਬਲਾਕ ਦੇ ਵਿੱਚ ਆਪਾਂ ਅੱਜ 6 ਕੁ ਸਕੂਲ ਇਸ ਰਾਊਂਡ ਦੇ ਵਿੱਚ ਕੱਢੇ ਆ। ਪਹਿਲੇ ਰਾਊਂਡ ਦੇ ਵਿੱਚ ਆਪਾਂ ਫਾਜ਼ਿਲਕਾ ਜ਼ਿਲ੍ਹੇ ਦੇ ਸਕੂਲ ਕੱਢੇ ਸੀ, ਦੂਸਰੇ ਰਾਊਂਡ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਇਹ ਸਕੂਲ ਕੱਢੇ ਆ। ਇਸ ਤੋਂ ਅਗਲੇ ਰਾਊਂਡ ਦੇ ਵਿੱਚ ਆਪਾਂ ਹੋਰ ਜਾਣੀ ਦੀ ਦੇਖਾਂਗੇ ਵੀ ਕਿੱਥੇ ਕਿੱਥੇ ਕਰਕੇ ਸਾਨੂੰ ਲੋੜ ਆ। ਤੇ ਇਸ ਰਾਊਂਡ ਦੇ ਵਿੱਚ ਆਪਾਂ ਲਗਭਗ 500 ਕਿੱਟਾਂ ਜਿਹੜੀਆਂ ਹੈਗੀਆਂ ਨੇ ਉਹ ਮੁਹੱਈਆ ਕਰਵਾਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਯਤਨ ਕਰਾਂਗੇ ਕਿ ਵੱਧ ਤੋਂ ਵੱਧ ਬੱਚਿਆਂ ਤੱਕ ਜਿਹੜੀ ਇਹ ਮਦਦ ਪਹੁੰਚਾਈ ਜਾਵੇ। ਤੇ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਸਾਡੀ ਟੀਮ ਸੀ, ਸਮੁੱਚੀ ਟੀਮ ਜਿਨ੍ਹਾਂ ਨੇ ਸਾਰਾ ਦਿਨ ਸਾਡੇ ਨਾਲ ਰਹਿ ਕੇ ਇਹ ਕੰਮ ਆ ਜਿਹੜਾ ਉਹਨੂੰ ਨੇਪਰੇ ਚੜ੍ਹਾਇਆ, ਤੇ ਉਹਨਾਂ ਦੇ ਸਹਿਯੋਗ ਤੋਂ ਬਗੈਰ ਇਹ ਕੰਮ ਸੰਭਵ ਨਹੀਂ ਸੀ। ਅਸੀਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਵੱਲੋਂ ਤੇ STFI ਵੱਲੋਂ ਉਹਨਾਂ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਸੀ ਇਸ ਲੋਕ ਭਲਾਈ ਦੇ ਕਾਰਜ ਨੂੰ ਦਿੱਤਾ। ਧੰਨਵਾਦ ਜੀ। ਇਹ ਸਨ ਉਹ ਤਸਵੀਰਾਂ ਦੋਸਤੋ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੇ ਬਲਾਕ ਦਰਾਂਗਲਾ ਦੇ ਵਿੱਚ ਅਸੀਂ ਵੱਖ-ਵੱਖ ਸਕੂਲਾਂ 'ਚ ਜਾਣ ਤੋਂ ਬਾਅਦ ਰਿਕਾਰਡ ਕੀਤੀਆਂ ਨੇ। ਤੁਸੀਂ ਸਾਰਿਆਂ ਨੇ ਇਸ ਸਾਰੇ ਮਾਮਲੇ ਨੂੰ ਵੇਖਿਆ ਤੇ ਇਸ ਮਾਮਲੇ ਦੇ ਵਿੱਚ ਤੁਸੀਂ ਵੱਡੀ ਮਦਦ ਕੀਤੀ ਆ। ਉਮੀਦ ਇਸ ਗੱਲ ਦੀ ਕਰਦੇ ਹਾਂ ਵੀ ਤੁਸੀਂ ਆਉਣ ਵਾਲੇ ਸਮਾਂ ਦੇ ਵਿੱਚ ਅਜੇ ਹੋਰ ਬਹੁਤ ਸਾਰੇ ਸਕੂਲ ਬਚੇ ਨੇ ਜਿੱਥੇ ਉਹਨਾਂ ਬੱਚਿਆਂ ਦੀ ਨਿਸ਼ਾਨਦੇਹੀ ਕਰਨ ਦੀ ਲੋੜ ਆ, ਜਿੱਥੇ ਕਿਤੇ ਉਹਨਾਂ ਬੱਚਿਆਂ ਨੂੰ ਕਾਪੀਆਂ ਦੀ ਲੋੜ ਆ, ਕਿਤਾਬਾਂ ਦੀ ਲੋੜ ਆ, ਉਹਨਾਂ ਤੱਕ ਇਹ ਪੁੱਜਦੀਆਂ ਕਰਨ ਦੀ ਲੋੜ ਆ, ਤਾਂ ਕਿ ਉਹ ਬੱਚੇ ਆਪਣੇ ਜਿਹੜਾ ਹੋਏ ਨੁਕਸਾਨ ਦੀ, ਆਪਣੀ ਪੜ੍ਹਾਈ ਦੇ ਜਿਹੜਾ ਹੋਣ ਵਾਲੇ ਨੁਕਸਾਨ ਤੋਂ ਬਚ ਸਕਣ ਤੇ ਉਹਨਾਂ ਦੇ ਮਨ ਮਸਤਕ ਦੇ ਉੱਤੇ ਇਸ ਗੱਲ ਦੀ ਛਾਪ ਨਾ ਪਵੇ ਕਿ ਹੜ੍ਹਾਂ ਦੇ ਕਾਰਨ ਉਹਨਾਂ ਦਾ ਇੱਕ ਸਾਲ ਮਾਰਿਆ ਗਿਆ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਹਮੇਸ਼ਾ ਯਤਨਸ਼ੀਲ ਹੋਣਾ ਚਾਹੀਦਾ। ਤੁਸੀਂ ਬਹੁਤ ਵੱਡਾ ਕਾਰਜ ਜਿਹੜਾ ਉਹਨੂੰ ਨੇਪਰੇ ਚਾੜ੍ਹਿਆ। ਉਮੀਦ ਕਰਦੇ ਹਾਂ ਅੱਗੇ ਤੋਂ ਵੀ ਅਜਿਹੇ ਕਾਰਜਾਂ ਦੇ ਵਿੱਚ ਤੁਸੀਂ ਆਪਣਾ ਵਡਮੁੱਲਾ ਯੋਗਦਾਨ ਇਸੇ ਤਰ੍ਹਾਂ ਪਾਉਂਦੇ ਰਹੋਗੇ। ਇਸ ਉਮੀਦ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।